ਆਉਂਦੇ ਕਟੀਆਂ ਪਾਲੀਆਂ ਹੋਈਆਂ ਛੋਟੀਆਂ ਸਾਡੇ ਦੋਨੇ ਜਮਾ ਕਰੂ ਹਾਂ ਨਹੀਂ ਕਰਦਿਆਂ ਠੀਕ ਹੈ ਨਿਕਲ ਕੇ ਲੈਂਦੇ ਸੀ ਆਉਂਦੇ ਪਾਲੀਆਂ ਹੋਈਆਂ ਜੀ ਠੀਕ ਸਾਡੇ ਨਹੀਂ ਸਹੀ ਤੇ ਲੈਂਦੇ ਵੀ 13 ਕਿਲੋ ਸਾਡੇ ਘਰੋਂ ਵਾਲਾ ਦੁੱਧ ਚੋਕ ਚੋਕੇ ਲੈ ਜਾਈ ਦੋੜਾ ਫੇਰ ਲੈ ਜੇ ਹਾਂਜੀ ਆਹ ਦੇਖ ਲੋ ਕੋਈ ਦੁੱਧ ਰੋਕਣ ਵਾਲਾ ਕੰਮ ਨਹੀਂ ਤੇ ਕਰਮ ਵਾਲੀ ਰੁਹਵਾਨਾ ਬਹੁਤ ਬਹੁਤੀ ਲਈ ਕੋਈ ਉਹ ਨਹੀਂ ਹਾਂ ਹਾਂ ਹਾਂਜੀ ਬਾਈ ਜੀ ਰੌਣਕ ਡੈਰੀ ਫਾਰਮ ਤੇ ਸਾਰੇ ਭਰਾਵਾਂ ਦਾ ਸਵਾਗਤ ਆ ਅੱਜ ਦੀ ਵੀਡੀਓ ਦੋਸਤੋ ਛੇਰਗੜ ਪਿੰਡ ਤੋਂ ਬਣਾ ਰਹੇ ਆ ਅੰਕਲ ਹਰਮੰਦਰ ਦੇ ਘਰੋਂ ਦੋਸਤੋ ਬਿਲਕੁਲ ਇੱਕ ਘਰੇਲੂ ਕੰਮ ਆ ਕੋਈ ਵਪਾਰ ਦਾ ਕੰਮ ਨਹੀਂ ਦੋ ਨਗ ਦੋਸਤੋ ਦੋ ਨੀਲੀ ਰਾਵੀ ਦੀਆਂ ਆਪਾਂ ਤੁਹਾਨੂੰ ਝੋਟੀਆਂ ਦਿਖਾਵਾਂਗੇ ਵਿਕਰੀ ਵਾਸਤੇ ਆ ਦੋਸਤੋ ਕਿੰਨਾ-ਕਿੰਨਾ ਸੂਆ ਕੀ ਮੁੱਲ ਰੂ ਸਾਰੀਆਂ ਇਨਫੋਰਮੇਸ਼ਨ ਆਪਾਂ ਮਾਲਕਾਂ ਤੋਂ ਲਵਾਂਗੇ ਵੀਡੀਓ ਦੀ ਬਾਈ ਜੀ ਤਰੀਕ ਨੋਟ ਕਰ ਲਓ 9 ਤਰੀਕ ਪਹਿਲਾ ਮਹੀਨਾ ਤੇ 2000 ਦੋਸਤੋ 26 ਦੀ ਵੀਡੀਓ 9 ਜਨਵਰੀ ਦੀ ਆਜੋ ਆਪਾਂ ਇੱਕ ਨੰਬਰ ਆ ਝੋਟੀ ਤੋਂ ਸ਼ੁਰੂ ਕਰਦੇ ਆ ਸੋ ਜਿਹੜੇ ਵੀ ਭਰਾ ਨੂੰ ਦੋਸਤੋ ਪਸੰਦ ਆਉਣਗਾ ਨਾ ਮੇਰਾ ਵੀਰ ਬਣ ਕੇ ਵੀਡੀਓ ਨੂੰ ਲਾਸਟ ਤੱਕ ਦੇਖਿਓ ਤੇ ਮਾਲਕਾ ਨਾ ਕਰ ਲਿਓ ਦੋਸਤੋ ਸੰਬਰਕ ਸੱਸੀ ਕਾਲ ਅੰਕਲ ਜੀ ਸੱਸੀ ਕਾਲ ਜੀ ਪਿੰਡ ਅਕਲ ਜੀ ਆਪਣਾ ਗਿਆ ਛੇਗੜ ਛੇਗੜ ਜੀ ਨਾਲ ਨਾਲ ਕਿਹੜੇ ਆਪਣੇ ਕੋਟਸ਼ਮੀਰ ਤੋਂ 6 ਕਿਲੋਮੀਟਰ ਦੂਰ ਬਸ ਠੀਕ ਆ ਵੀ ਕੋਟਸ਼ਮੀਰ ਮੇਨ ਪਟਾ ਪਿੰਡਾਂ ਸਾਰਾ ਪੰਜਾਬ ਹੀ ਜਾਣਦਾ ਹੈ ਨਾ ਹਾਂਜੀ ਹਾਂਜੀ ਦੋ ਨਗ ਆਏ ਹਨ ਜੀ ਛੇਰ ਵਾਲੇ ਆ ਦੋ ਨਗ ਆਏ ਹਾਂ ਤੇ ਇੱਕ ਨੰਬਰ ਜਿਹੜੀ ਆਹਾ ਝੋਟੀ ਹੈ ਜੀ ਕਿੰਨਾ ਮਸੂਆ ਸੂਈ ਹੋਈ ਇਹ ਦੂਜਾ ਸੂਆ ਸੂਈ ਹੈ ਜੀ ਦੂਜਾ ਸੂਆ ਸੂਈ ਆ ਅੱਜ ਕਿੰਨੇ ਦਿਨ ਹੋ ਗਏ ਇਹਨੂੰ ਸੂਈ ਅੱਜ ਇਹਨੂੰ 28 ਦਿਨ ਹੋ ਗਏ ਬਾਦਲ ਬੋਲਦੀ ਦੋਸਤੋ ਪਿੱਛੇ ਕੱਟੀ ਆ ਹਾਂਜੀ ਦੂਜਾ ਇਹ ਸੁਆ ਸੁਈ ਆ ਹਾਂਜੀ 13 ਲੀਟਰ ਦੁੱਧ ਆਈ 13 ਲੀਟਰ ਹੁਣ ਦੁੱਧ ਆ ਦੁੱਧਾ ਦੋ ਡੰਗ ਪਹੁੰਚੋ ਕੇ ਲੈ ਜਾਈ ਅਗਲਾ ਵਧੀਆ ਘਰ ਦੀ ਛੋਟੀ ਪਾਲੀ ਹੋਈ ਠੀਕ ਆ ਠੀਕ ਆ ਹੁਣ ਜਿਹੜੀ ਦੋਸਤੋ ਵੀਡੀਓ ਆ ਨਾ ਉਹ ਸਵੇਰ ਦੀ ਆਪਾਂ 10 ਵਜੇ ਦੀ ਵੀਡੀਓ ਬਣਾ ਰਹੇ ਆ ਸਵੇਰੇ ਧਾਰਾਂ ਕੱਢੀਆਂ ਹੋਈਆਂ ਆ ਬੜੀਆਂ ਹੋਈਆਂ ਹਾਂਜੀ ਕੋਈ ਦੋਸਤੋ ਦੁੱਧ ਰੋਕਣ ਵਾਲਾ ਕੰਮ ਨਹੀਂ ਅੰਕਲ ਜਿਹੜੇ ਬੜਾ ਕਰਿਓ ਆ ਦੇਖੋ ਸੁਨੂ ਮੈਂ ਲੈਵਾ ਦਿਖਾ ਦਿੰਨਾ ਬਾਕੀ ਮਾਲਕ ਜੀ ਨਹੀਂ ਸਹੀ ਤੇ ਲੈਂਦੇ ਵੀ 13 ਕਿਲੋ ਸਾਡੇ ਘਰੋਂ ਆਵਲਾ ਦੁੱਧ ਕੋਈ ਦੁੱਧ ਰੋਕਣ ਵਾਲਾ ਕੰਮ ਨਹੀਂ ਤੇ ਕਰਮ ਵਾਲੀ ਨੂੰ ਹਵਾਨਾ ਬਹੁਤ ਬਹੁਤੀ ਲਈ ਕੋਈ ਉਹ ਨਹੀਂ ਹਾਂ ਬਸ ਥੋੜਾ ਜਿਹਾ ਤਾਂ ਵੀ ਦਰਦੀ ਤੋਂ ਤੁਹਾਨੂੰ ਡਾਕਟਰ ਕਰ ਆਉਂਦੇ ਕੱਟੀਆਂ ਪਾਲੀਆਂ ਹੋਈਆਂ ਛੋਟੀਆਂ ਛੋਟੀਆਂ ਦੋਨੇ ਜਮਾ ਕਰੂ ਹਾਂ ਨਹੀਂ ਕਰਦੀ ਠੀਕ ਹੈ ਨਿਕਲ ਕੇ ਲੈ ਲੈਂਦੇ ਸੀ ਆਉਂਦੇ ਪਾਲੀਆਂ ਹੋਈਆਂ ਜੀ ਠੀਕ ਆ ਆ ਅੱਗੇ ਜਿਹੜੇ ਚੰਗਾ ਟੀਕਾ ਲਵਾਇਆ ਬਾਦਲ ਬੁੱਲ ਦੀ ਕੱਟੀ ਆ ਗਈ ਹੈ ਨਾ ਕੱਟੀ ਹਾਂ ਜੀ ਬਾਦਲ ਦੀ ਕੱਟੀ ਹੈ ਠੀਕ ਆ ਤੇ ਇਹਦਾ ਕੀ ਪਾ ਕਰਾਂਗੇ ਜੀ ਫਿਰ ਆਪਾਂ ਇਹਦਾ ਜੀ 130 ਰੇਟ ਕਰਾਂਗੇ 1,30,000 ਹਾਂਜੀ ਠੀਕ ਆ ਜੀ 1,30,000 ਦੋਸਤੋ ਮੁੱਲ ਹਾਂਜੀ 13 ਲੀਟਰ ਦੁੱਧਾ ਬੱਚਾ ਪਿੱਛੇ ਕੱਟੀ ਆ 25 ਦਿਨਾਂ ਦੀ ਸੂਈ ਆ ਹਨਾ 25 26 ਦਿਨਾਂ ਦੀ ਸੂਈ ਆ ਦੋ ਡੰਗ ਚੋਕੇ ਲੈ ਜਾਓ ਸ਼ਕਰ ਹਾਂ ਨੰਬਰ ਆ ਜਿਹੜਾ ਸਰਕਾਰੀ ਹੇਠਾਂ ਦੋਸਤੋ ਚੱਲੀ ਜਾਂਦਾ ਕਰ ਲਿਓ ਸੰਪਰਕ ਫੋਨ ਨੰਬਰ ਹੇਠਾਂ ਬਾਈ ਜੀ ਚੱਲੀ ਜਾਂਦਾ ਨੰਬਰ 2 ਤੇ ਆ ਚੋ ਟਿਕਨਮਾ ਸੂਆ ਜੀ ਇਹ ਵੀ ਦੂਜਾ ਸੂਆ ਜੀ ਇਹ ਵੀ ਦੂਜਾ ਸੂਆ ਸੂਈ ਹੋਈ ਆ ਕਿੰਨੇ ਕ ਟਾਈਮ ਦੀ ਸੂਈ ਆ ਇਹ ਇਹਨੂੰ ਹੋ ਗਿਆ 2.5 ਮਹੀਨੇ ਸੂਈ ਨਹੀਂ 2.5 ਮਹੀਨੇ ਬੱਚਾ ਐਕਸਪਾਇਰ ਹੋ ਗਿਆ ਹਾਂ ਇਹ ਬ ਚਾੜ ਤੇ ਮਿਲਦੀ ਹੈ ਚਾੜਤੀ ਮਿਲਦੀ ਹੈ ਵਧੀਆ ਲਾਲ ਲੀ ਵਧੀਆ ਲਾਲ ਦੀ ਹੈ ਠੀਕ ਆ ਤੇ ਵਧੀਆ ਸੀਲ ਹੈ ਬਾਕੀ 26 27 ਦਿਨ ਹੋ ਗਏ ਨੂੰ 27 ਦਿਨ ਹੋ ਗਏ ਠੀਕ ਆ ਭਰੇ ਨੂੰ ਵਧੀਆ ਠੀਕ ਆ 27 ਦਿਨ ਹੋ ਗਏ ਦੁਬਾਰੇ ਗੱਬਣੀ ਵੀ ਕਰਾ ਲਈ ਦੁਬਾਰੇ ਹਾਂ ਕਰਾਤੀ ਵੀ 21 ਦਿਨਾਂ ਤੋਂ ਕੋਈ ਤਾਰਾ ਤੋੜ ਕੋਈ ਤਾਰਾ ਕੁਝ ਨਹੀਂ ਹਾਂ ਵੀ ਹੋ ਸਕਦਾ ਗੱਬਣੀ ਰਹਿ ਜੇ ਗੱਬੜ ਰਹਿ ਜੇ ਹਾਂਜੀ ਠੀਕ ਆ ਇਹ ਦੋਸਤੋ ਇੱਕ ਆਪ ਤੋਕੜ ਗੱਬਣ ਕਹਿੰਦਾਂਗੇ 2.5 ਮਹੀਨੇ ਦੀ ਸੂਈ ਆ ਬੱਚਾ ਅੰਕਲ ਕਹਿੰਦੇ ਐਕਸਪਾਇਰ ਹੋ ਗਈ ਸੀ ਇਹਦਾ ਹਾਂਜੀ ਤੇ ਦੁੱਧ ਕਿੰਨਾ ਜੀ ਹੁਣ ਦੁੱਧ ਇਹਦੇ ਥੱਲੇ 9 ਕਿਲੋ ਦੁੱਧ ਠੀਕ ਆ ਦੋਸਤੋ ਧੋਕੜ ਗੱਬਣ ਲੈ ਬਹੁਤ ਭਰਾ ਮੰਗਦੇ ਸੀ 9 ਕਿਲੋ ਦੁੱਧ ਆ ਹਾਂਜੀ ਤੇ ਗੱਬਣ ਕਿਹੜੇ ਟੀਕੇ ਤੋਂ ਪਤਾ ਜੀ ਇਹਦਾ ਫਿਰ ਇਹ ਜੀ ਮੈਂ ਖਾਲੀ ਭੁੱਲ ਗਿਆ ਸੀ 100 ਹਾਂ 109 ਖਣੀ ਹੈ ਇਹ ਜੀ 507 507 ਹਾਂ 507 ভাই ਇਹ ਬਈ ਨਾਬੇ ਵਾਲਾ ਹੱਥ ਬਾਈ ਦਸੀ ਜਾਂਦਾ ਸੀ 507 ਤੋਂ 507 ਹਾਂਜੀ ਠੀਕ ਆ ਠੀਕ ਉਹ ਵੀ ਠੀਕ ਹੈ ਸਾਡੇ ਕੋਲੇ ਪਏ ਆ ਕੋਲੇ ਪਏ ਆ ਹਾਂਜੀ ਉਹ ਦਿਖਾ ਕੇ ਠੀਕ ਆ ਤੇ ਇਹਦਾ ਕੀਪਾ ਕਰਾਂਗੇ ਜੀ ਆਪਾਂ ਇਹਦਾ ਕਰਦੇ ਹਾਂ 1 ਲੱਖ 5000 ਰੁਪਏ 1 ਲੱਖ 5000 ਹਾਂਜੀ ਠੀਕ ਆ 1 ਲੱਖ ਤੇ 5000 ਦੋਸਤੋ ਇਹਦਾ ਮੁੱਲ ਆ ਹਾਂਜੀ ਤੀਜੇ ਸੂਏ ਵਾਸਤੇ ਗੱਬਰਣਾ ਦੂਜਾ ਸੂਆ ਸੂਈ ਹੋਈ ਆ ਦੋਨੇ ਢੰਗ ਮਿਲਦੀ ਆ ਵੀਰੇ ਚਾਟ ਤੇ ਭਾੜੇ ਤੇ ਮਿਲਦੀ ਆ 7-8 ਕਿਲੋ ਕਹਿਆ ਸੀ ਹਾਂ 9 ਕਿਲੋ ਤੋਂ ਤੇ ਆ ਰਿਹਾ 9 9 ਕਿਲੋ ਦੋਸਤੋ ਦੁੱਧ ਹੈ ਨੰਬਰ ਹੀਟਾ ਚੱਲੀ ਜਾਂਦਾ 6 ਜਮੈਂ ਤੋਂ ਢੰਗ ਪਾ ਚੋਕੇ ਲੈ ਜੇ ਕਰੋ ਠੀਕ ਆ ਹਾਂ ਜਮਾਈ ਦੀ ਸੀਲ ਹੈ ਠੀਕ ਆ ਜੀ ਠੀਕ ਆ ਹਾਂ ਜੇ ਤਾਂ ਥੋੜਾ ਜਿਹਾ ਉਪਰ ਆ ਕਰ ਦਈਏ ਵੀ ਆ ਵੇਖਣ ਡਾਕਟਰ ਆ ਗਏ ਤਾਂ ਕਰਕੇ ਇਹਦਾ ਆਰਾਮ ਨਹੀਂ ਹੋ ਕੋਈ ਚੱਕਰ ਨਹੀਂ ਕੋਈ ਬੰਦਾ ਚੋਏ ਬੁੜੀ ਚੋਏ ਕੋਈ ਇਹ ਵੀ ਚੱਕਰ ਨਹੀਂ ਮੈਂ ਮੈਂ ਚੋਲਣਾ ਸਾਡੇ ਘਰ ਦੇ ਵੀ ਚੋਲੰਦੇ ਹਾਂ ਕੋਈ ਇਹ ਚੱਕਰ ਨਹੀਂ ਵੀ ਆਓ ਸੀਲ ਆ ਸਾ ਤੇ ਗੱਬੇ ਤੇ ਇਹ ਨਹੀਂ ਵੀ ਆਪ ਮੋਲੇ ਕੋਈ ਉਹ ਨਹੀਂ ਕੋਈ ਛੋਟਾ ਜਿਹਾ ਜਿਗਾਰਾ ਆਪਣਾ ਕੋਈ ਆ ਵਾ ਵਡਾ ਨਹੀਂ ਹਾਂ ਸਮਝ ਗਏ ਸਾਰੇ ਗਾਂਹੇ ਠੀਕ ਆ ਜੀ ਹਾਂ ਵੀ ਗਾਂਹੇ ਵੀ ਤਕਰੀਬਨ ਗਾਂਹੇ ਇਹ ਕਰਨ ਦਾ ਹੈਗਾ ਵੀ ਸਾਰਾ ਤੇ ਆਪ ਹੁਣ ਗਾਂਗਾਤੀ ਵੱਧ ਹੋ ਕਰਗੇ ਵੀ ਥੋੜਾ ਫਾਰਮ ਅੱਗੇ ਬਤਾਉਣਾ ਹੈ ਵੀ ਥੋੜਾ ਇਹ ਮੈਕਸੀਆ ਲੋਟ ਨਹੀਂ ਹਾਂ ਮੈਕਸੀਆ ਲੋਟ ਨਹੀਂ ਹੋਗਾ ਠੀਕ ਹੈ ਠੀਕ ਹੈ ਦੋ ਦੋਸਤੋ ਸਾਨੂੰ ਨਗ ਦਿਖਾਤੇ ਮੁੱਲ ਵੀਡੀਓ ਦੇ ਵਿੱਚ ਕਰਵਾਤਾ ਜਿਹੜੇ ਵੀ ਮੇਰੇ ਭਰਾ ਨੂੰ ਪਸੰਦ ਆਉਣਗਾ ਕਰ ਲਿਓ ਸੰਪਰਕ ਜੇ ਕਿਸੇ ਵੀ ਭਰਾ ਨੇ ਵੀ ਇਸ ਤਰ੍ਹਾਂ ਬਕਾਊ ਪਸ਼ੂ ਦੀ ਵੀਡੀਓ ਕਰਾਉਣੀ ਆ ਮੇਰਾ ਨੰਬਰ ਨੋਟ ਕਰ ਲਓ 7529000631 ਬਾਕੀ ਦੋਸਤੋ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਸੱਚੀ ਕਾਲ ਬਾਈ ਜੀ ਸਾਰੇ ਪ੍ਰਾਂਤ